ਦੋਸਤੋ, ਤੁਹਾਡੇ ਸਾਰਿਆਂ ਦੇ ਕੋਲ ਮੋਬਾਈਲ ਵੀ ਹੈ, ਮੋਬਾਈਲ ਦੇ ਵਿੱਚ ਇੰਟਰਨੈਟ ਵੀ ਹੈ ਅਤੇ ਵਟਸਐਪ ਵੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਮੋਬਾਈਲ ਬਿਨਾਂ ਇੰਟਰਨੈਟ ਤੋਂ ਅਤੇ ਬਿਨਾਂ ਵਟਸਐਪ ਤੋਂ ਅਧੂਰਾ ਹੁੰਦਾ ਹੈ। ਹੁਣ ਸਾਰਿਆਂ ਦੇ ਮੋਬਾਈਲ ਦੇ ਵਿੱਚ ਵਟਸਐਪ ਤਾਂ ਹੈ, ਲੇਕਿਨ ਸਾਰਿਆਂ ਨੂੰ ਵਟਸਐਪ ਦੀ ਸਹੀ ਸੈਟਿੰਗ ਕਰਨੀ ਨਹੀਂ ਆਉਂਦੀ ਅਤੇ ਨਾ ਹੀ ਸਾਰਿਆਂ ਨੂੰ ਵਟਸਐਪ ਦੀ ਸਹੀ ਅਤੇ ਸੀਕ੍ਰੇਟ ਸੈਟਿੰਗ ਦਾ ਪਤਾ ਹੁੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਟਸਐਪ ਦੀ ਸਹੀ ਅਤੇ ਸੀਕ੍ਰੇਟ ਸੈਟਿੰਗ ਦੀ ਪੂਰੀ ਡਿਟੇਲ ਦੇਖਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਇਹ ਵੀਡੀਓ ਉਹਨਾਂ ਦੇ ਲਈ ਹੈ ਜੋ ਵਟਸਐਪ ਦੀ ਸਹੀ ਅਤੇ ਸੀਕ੍ਰੇਟ ਸੈਟਿੰਗ ਦੀ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹਨ। ਤੁਹਾਡੇ ਵਿੱਚੋਂ ਜੇਕਰ ਬਹੁਤ ਸਾਰਿਆਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਵਟਸਐਪ ਦੀ ਸਹੀ ਅਤੇ ਸੀਕ੍ਰੇਟ ਸੈਟਿੰਗ ਦਾ ਪਤਾ ਹੈ, ਤਾਂ ਤੁਸੀਂ ਵੀ ਇਸ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਦੇਖਿਓ ਅਤੇ ਵੀਡੀਓ ਦੇਖਣ ਤੋਂ ਬਾਅਦ ਤਾਂ ਕਿ ਤੁਸੀਂ ਚੈੱਕ ਕਰ ਸਕੋ ਕਿਤੇ ਤੁਸੀਂ ਕੋਈ ਚੀਜ਼ ਮਿਸ ਤਾਂ ਨਹੀਂ ਕਰ ਰਹੇ। ਤਾਂ ਫਿਰ ਆਓ ਹੁਣ ਬਾਕੀ ਦੇਖਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ, ਲੇਕਿਨ ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਦੋਸਤੋ, ਆਪਾਂ ਆਪਣਾ ਵਟਸਐਪ ਖੋਲਾਂਗੇ ਅਤੇ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਦੇ ਉੱਪਰ ਟੱਚ ਕਰਾਂਗੇ ਅਤੇ ਹੇਠਾਂ ਸੈਟਿੰਗ ਵਾਲੀ ਆਪਸ਼ਨ ਜਾ ਕੇ ਸੈਟਿੰਗ ਖੋਲ ਲਵਾਂਗੇ। ਹੁਣ ਇੱਥੇ ਦੂਜੀ ਸੈਟਿੰਗ ਹੈ ਪ੍ਰਾਈਵੇਸੀ ਲਿਖਿਆ ਵਾ, ਪ੍ਰਾਈਵੇਸੀ ਨੂੰ ਆਪਾਂ ਖੋਲ ਲਵਾਂਗੇ ਅਤੇ ਸਕਰੋਲ ਕਰਕੇ ਸਾਰੀਆਂ ਆਪਸ਼ਨਾਂ ਨੂੰ ਹੇਠਾਂ ਲੈ ਕੇ ਜਾਵਾਂਗੇ। ਹੇਠਾਂ ਤੁਸੀਂ ਦੇਖੋਗੇ ਇੱਕ ਪ੍ਰਾਈਵੇਸੀ ਚੈੱਕਅਪ ਵਾਲੀ ਸੈਟਿੰਗ, ਆਪਾਂ ਉਸ ਦੇ ਵਿੱਚ ਚਲੇ ਜਾਵਾਂਗੇ। ਹੁਣ ਇੱਥੇ ਦੇਖੋ ਤੁਸੀਂ ਕੀ ਲਿਖਿਆ ਹੋਇਆ, ਕਹਿੰਦੇ "Control your privacy setting and set up WhatsApp just you way you want it." ਕਹਿੰਦੇ ਆਪਣੇ ਵਟਸਐਪ ਨੂੰ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਉਸ ਤਰ੍ਹਾਂ ਤੁਸੀਂ ਸੈੱਟ ਕਰ ਸਕਦੇ ਹੋ। ਹੁਣ ਪਹਿਲੀ ਆਪਸ਼ਨ ਇੱਥੇ ਹੈਗੀ ਹੈ "Choose who can contact you." ਤੁਸੀਂ ਕਹਿੰਦੇ ਪਸੰਦ ਕਰੋ ਵੀ ਤੁਹਾਨੂੰ ਕੌਣ ਕੰਟੈਕਟ ਕਰੇ। ਦੂਜੀ ਆਪਸ਼ਨ ਹੈ ਕੰਟਰੋਲ your personal information. ਕਹਿੰਦੇ ਆਪਣੀ ਨਿੱਜੀ ਜਿਹੜੀ ਜਾਣਕਾਰੀ ਹੈ, ਉਸ ਨੂੰ ਤੁਸੀਂ ਖੁਦ ਕੰਟਰੋਲ ਕਰ ਸਕਦੇ ਹੋ। Add more privacy to your chat. ਆਪਣੀ ਚੈਟ ਦੇ ਵਿੱਚ ਹੋਰ ਪ੍ਰਾਈਵੇਸੀ ਨੂੰ ਆਪਾਂ ਐਡ ਕਰ ਸਕਦੇ ਹਾਂ। ਚੌਥੀ ਆਪਸ਼ਨ ਹੈ Add more protection to your account. ਕਹਿੰਦੇ ਆਪਣੇ ਅਕਾਊਂਟ ਦੇ ਵਿੱਚ ਹੋਰ ਸੁਰੱਖਿਆ ਨੂੰ ਐਡ ਤੁਸੀਂ ਇੱਥੇ ਕਰ ਸਕਦੇ ਹੋ। ਹੁਣ ਪਹਿਲੀ ਆਪਸ਼ਨ ਤੁਹਾਨੂੰ ਕੌਣ ਕੰਟੈਕਟ ਕਰੇ ਦੇ ਵਿੱਚ ਆਪਾਂ ਚਲੇ ਜਾਂਦੇ ਹਾਂ। ਇੱਥੇ ਤਿੰਨ ਆਪਸ਼ਨਾਂ, ਆਪਾਂ ਪਹਿਲੀ ਆਪਸ਼ਨ ਗਰੁੱਪ ਦੇ ਵਿੱਚ ਚਲੇ ਜਾਂਦੇ ਹਾਂ। ਇੱਥੇ ਦੇਖੋ ਹੁਣ ਕੀ ਲਿਖਿਆ ਹੋਇਆ ਹੈ, ਕਹਿੰਦੇ "Who can add me to group?" ਮੈਨੂੰ ਗਰੁੱਪਾਂ ਦੇ ਵਿੱਚ ਕੌਣ-ਕੌਣ ਐਡ ਕਰ ਸਕਦਾ, ਇਸ ਨੂੰ ਆਪਾਂ ਖੁਦ ਸੈੱਟ ਕਰ ਸਕਦੇ ਹਾਂ। ਇੱਕ ਆਪਸ਼ਨ ਐਵਰੀਵਨ ਹੈ, ਇੱਕ ਮਾਈ ਕੰਟੈਕਟ ਹੈਗਾ, ਇੱਕ ਮਾਈ ਕੰਟੈਕਟ ਐਕਸੈਪਟ ਹੈਗਾ। ਐਵਰੀਵਨ ਦੇ ਉੱਪਰ ਸਾਨੂੰ ਸਾਰੇ ਕੰਟੈਕਟ ਕਰ ਸਕਣਗੇ, ਗਰੁੱਪਾਂ ਦੇ ਵਿੱਚ ਐਡ ਕਰ ਸਕਣਗੇ। ਮਾਈ ਕੰਟੈਕਟ ਦੇ ਵਿੱਚ ਇਕੱਲੇ ਸਾਡੇ ਕੰਟੈਕਟ ਕਰ ਸਕਣਗੇ ਅਤੇ ਮਾਈ ਕੰਟੈਕਟ ਐਕਸੈਪਟ ਦੇ ਵਿੱਚ ਮੇਰੇ ਕੰਟੈਕਟਾਂ ਤੋਂ ਇਲਾਵਾ ਬਾਕੀ ਲੋਕ ਮੈਨੂੰ ਗਰੁੱਪਾਂ ਦੇ ਵਿੱਚ ਐਡ ਕਰ ਸਕਣਗੇ। ਸੋ ਤੁਸੀਂ ਇੱਥੋਂ ਆਪਣੀ ਮਨਪਸੰਦ ਦੀ ਆਪਸ਼ਨ ਨੂੰ ਚੁਣ ਸਕਦੇ ਹੋ। ਹੁਣ ਸਾਇਲੈਂਸ ਅਨਨੋਨ ਕਾਲਰ ਦੇ ਉੱਪਰ ਆਪਾਂ ਜਾਂਦੇ ਹਾਂ ਤਾਂ ਇੱਥੋਂ ਦੇਖਦੇ ਹਾਂ ਕਿ ਆਪਾਂ ਅਨਨੋਨ ਕਾਲਰ ਨੂੰ ਇੱਥੋਂ ਆਪਾਂ ਸਾਇਲੈਂਸ ਕਰ ਸਕਦੇ ਹਾਂ। ਆਪਾਂ ਬੈਕ ਆ ਜਾਂਦੇ ਹਾਂ ਅਤੇ ਬੈਕ ਆ ਜਾਣ ਤੋਂ ਬਾਅਦ ਅਸੀਂ ਬਲੌਕ ਕੰਟੈਕਟ ਦੇ ਉੱਪਰ ਜਾਂਦੇ ਹਾਂ ਅਤੇ ਬਲੌਕ ਕੰਟੈਕਟ ਦੇ ਵਿੱਚ ਜਾ ਕੇ ਤੁਸੀਂ ਜਿਹੜੇ ਕੰਟੈਕਟ ਬਲੌਕ ਕੀਤੇ ਹੋਏ ਉਸ ਨੂੰ ਮੈਨੇਜ ਕਰ ਸਕਦੇ ਹੋ, ਅਨਬਲੌਕ ਵੀ ਕਰ ਸਕਦੇ ਹੋ ਅਤੇ ਇੱਥੇ ਤੁਸੀਂ ਇੱਕ ਹੋਰ ਕੰਟੈਕਟ ਨੂੰ ਐਡ ਵੀ ਕਰ ਸਕਦੇ ਹੋ ਬਲੌਕ ਲਿਸਟ ਦੇ ਵਿੱਚ। ਹੁਣ ਇੱਕ ਵਾਰੀ ਫੇਰ ਵਾਪਸ ਆਵਾਂਗੇ ਅਤੇ ਕੰਟਰੋਲ your personal information ਦੂਜੀ ਸੈਟਿੰਗ ਦੇ ਉੱਪਰ ਚੱਲਾਂਗੇ। ਦੇਖੋ, ਇਹਦੇ ਵਿੱਚ ਪਹਿਲੀ ਸੈਟਿੰਗ ਹੈ ਪ੍ਰੋਫਾਈਲ ਫੋਟੋ ਦੀ। ਪ੍ਰੋਫਾਈਲ ਫੋਟੋ ਦੇ ਵਿੱਚ ਜਾ ਕੇ ਤੁਸੀਂ ਉਸ ਨੂੰ ਖੁਦ ਮੈਨੇਜ ਕਰ ਸਕਦੇ ਹੋ ਕਿ ਕੋਈ ਉਸ ਨੂੰ ਦੇਖੇ ਜਾਂ ਨਾ ਦੇਖੇ ਜਾਂ ਉਸ ਨੂੰ ਕੌਣ ਦੇਖੇ।
ਵਾਪਸ ਆਉਂਦੇ ਹਾਂ ਅਤੇ ਵਾਪਸ ਆ ਕੇ ਆਪਾਂ ਲਾਸਟ ਸੀਨ ਐਂਡ ਆਨਲਾਈਨ ਵਾਲੀ ਆਪਸ਼ਨ ਦੇ ਉੱਪਰ ਚੱਲਦੇ ਹਾਂ। ਇਸ ਦੇ ਵਿੱਚ ਪਹਿਲੀ ਆਪਸ਼ਨ ਨਜ਼ਰ ਆ ਰਹੀ ਹੈ ਕਿ who can see last seen, ਮੈਨੂੰ ਲਾਸਟ ਸੀਨ ਕੌਣ ਦੇਖੇ, ਉਸ ਨੂੰ ਆਪਾਂ ਇੱਥੋਂ ਨਿਸ਼ਚਿਤ ਕਰ ਸਕਦੇ ਹਾਂ, ਉਸ ਨੂੰ ਆਪਾਂ ਚੁਣ ਸਕਦੇ ਹਾਂ। ਅਤੇ who can see me online, ਮੈਨੂੰ ਆਨਲਾਈਨ ਕੌਣ ਦੇਖੇ, ਉਸ ਨੂੰ ਵੀ ਆਪਾਂ ਇੱਥੋਂ ਸਿਲੈਕਟ ਕਰ ਸਕਦੇ ਹਾਂ। ਹੁਣ ਵਾਪਸ ਆ ਕੇ ਰੀਡ ਰਿਸੀਪਟ ਵਾਲੀ ਆਪਸ਼ਨ ਦੇ ਉੱਪਰ ਜਾਂਦੇ ਹਾਂ ਅਤੇ ਇਸ ਦੇ ਵਿੱਚ ਜਾ ਕੇ ਵੀ ਤੁਸੀਂ who can see my personal information, ਮੇਰੀ ਪਰਸਨਲ ਇਨਫੋਰਮੇਸ਼ਨ ਨੂੰ ਕੌਣ ਦੇਖੇ, ਉਸ ਨੂੰ ਵੀ ਆਪਣੀ ਇੱਛਾ ਦੇ ਮੁਤਾਬਕ ਇੱਥੋਂ ਸੈੱਟ ਕਰ ਸਕਦੇ ਹੋ। ਹੁਣ ਇੱਕ ਵਾਰੀ ਬਿਲਕੁਲ ਬਾਹਰ ਆ ਜਾਂਦੇ ਹਾਂ। ਫਿਰ ਬਿਲਕੁਲ ਬਾਹਰ ਆ ਕੇ ਆਪਾਂ ਤੀਸਰੀ ਆਪਸ਼ਨ ਦੇਖਾਂਗੇ, add more privacy to your chat। ਆਪਾਂ ਇਸ ਆਪਸ਼ਨ ਦੇ ਉੱਪਰ ਜਾਵਾਂਗੇ ਅਤੇ ਇੱਥੇ ਤੁਸੀਂ ਦੇਖੋਗੇ ਕਿ ਡਿਫਾਲਟ ਮੈਸੇਜ ਟਾਈਮਰ ਵਾਲੀ ਪਹਿਲੀ ਆਪਸ਼ਨ ਹੈਗੀ। ਹੁਣ ਇਸ ਦੇ ਵਿੱਚ ਜੇਕਰ ਆਪਾਂ ਜਾਂਦੇ ਹਾਂ ਤਾਂ ਆਪਾਂ ਘੰਟੇ ਜਾਂ ਦਿਨ ਨਿਸ਼ਚਿਤ ਕਰ ਸਕਦੇ ਹਾਂ, ਕਿੰਨੀ ਦੇਰ ਬਾਅਦ ਸਾਡੇ ਜੋ ਮੈਸੇਜ ਹੈਗੇ ਉਹ ਗਾਇਬ ਹੋ ਜਾਣ ਅਤੇ ਨਵੀਂ ਚੈਟ ਸ਼ੁਰੂ ਹੋ ਜਾਵੇ। ਇਸੇ ਤਰ੍ਹਾਂ ਆਪਾਂ ਇੱਕ ਵਾਰੀ ਫੇਰ ਵਾਪਸ ਆਉਂਦੇ ਹਾਂ। ਇੱਥੇ ਅਗਲੀ ਆਪਸ਼ਨ ਹੈਗੀ end to end encrypt backup ਵਾਲੀ ਆਪਸ਼ਨ ਹੈਗੀ ਆ। ਇੱਥੋਂ ਤੁਸੀਂ ਆਪਣੇ ਬੈਕਅਪ ਨੂੰ ਟਰਨ ਔਨ ਕਰ ਸਕਦੇ ਹੋ। ਹੁਣ ਇੱਥੋਂ ਵਾਪਸ ਆਵਾਂਗੇ ਅਤੇ ਵਾਪਸ ਆ ਕੇ ਚੌਥੀ ਆਪਸ਼ਨ ਨੂੰ ਦੇਖਾਂਗੇ। ਚੌਥੀ ਆਪਸ਼ਨ ਕਿਹੜੀ ਹੈ ਇੱਥੇ? Add more protection to your account ਵਾਲੀ। ਆਪਾਂ ਹੁਣ ਇਸ ਦੇ ਉੱਪਰ ਜਾ ਕੇ ਆਪਣੀ ਐਪ ਨੂੰ ਲੌਕ ਲਗਾ ਸਕਦੇ ਹਾਂ, ਟੂ ਸਟੈਪ ਵੈਰੀਫਿਕੇਸ਼ਨ ਵੀ ਕਰ ਸਕਦੇ ਹਾਂ। ਐਪ ਲੌਕ ਦੇ ਉੱਪਰ ਆਪਾਂ ਜਾ ਕੇ ਦੇਖਦੇ ਹਾਂ। ਹੁਣ ਇਸ ਦੇ ਵਿੱਚ ਅਨਲੌਕ ਵਿਦ ਬਾਇਓਮੈਟ੍ਰਿਕ, ਤੁਸੀਂ ਆਪਣੇ ਫਿੰਗਰਪ੍ਰਿੰਟ ਲਗਾ ਸਕਦੇ ਹੋ ਜਾਂ ਤੁਸੀਂ ਪਾਸਵਰਡ ਲਗਾ ਸਕਦੇ ਹੋ ਅਤੇ ਸੈੱਟ ਕਰ ਸਕਦੇ ਹੋ ਕਿ ਪਾਸਵਰਡ ਲਗਾਉਣ ਤੋਂ ਬਾਅਦ ਜਾਂ ਫਿੰਗਰਪ੍ਰਿੰਟ ਲਗਾਉਣ ਤੋਂ ਬਾਅਦ ਹੀ ਤੁਹਾਡਾ WhatsApp ਖੁੱਲੇਗਾ। ਹੁਣ ਇੱਥੇ ਇੱਕ ਹੋਰ ਆਪਸ਼ਨ ਹੈਗੀ ਟੂ ਸਟੈਪ ਵੈਰੀਫਿਕੇਸ਼ਨ। ਆਪਾਂ ਟੂ ਸਟੈਪ ਵੈਰੀਫਿਕੇਸ਼ਨ ਵਾਲੀ ਆਪਸ਼ਨ ਦੇ ਵਿੱਚ ਜਾਂਦੇ ਹਾਂ। ਇੱਥੋਂ ਦੇਖੋ, ਤੁਸੀਂ ਆਪਣੀ ਹੋਰ ਐਕਸਟਰਾ ਸਿਕਿਉਰਿਟੀ ਨੂੰ ਵੀ ਐਡ ਕਰ ਸਕਦੇ ਹੋ ਅਤੇ ਉਸ ਨੂੰ ਹੇਠਾਂ ਤੋਂ ਟਰਨ ਔਨ ਕਰ ਸਕਦੇ ਹੋ। ਸੋ ਇਹ WhatsApp ਦੀਆਂ ਪੂਰੀਆਂ ਸੈਟਿੰਗਾਂ ਹੈਗੀਆਂ ਅਤੇ ਤੁਸੀਂ ਆਪਣੇ WhatsApp application ਨੂੰ ਆਪਣੀ ਮਰਜ਼ੀ ਦੇ ਮੁਤਾਬਕ ਸੈੱਟ ਕਰਕੇ ਚਲਾ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।